ਬਹੁਤ ਹੀ ਸਤਿਕਾਰਯੋਗ ਕਿਸਾਨ ਭਰਾਓ, ਮੈਂ ਤੁਹਾਡਾ ਆਪਣਾ ਨਵਤੇਜ ਸਿੰਘ ਛੱਜਲਵੱਡੀ। ਕਿਸਾਨ ਦੋਸਤੋ, ਅੱਜ ਆਪਾਂ ਗੱਲ ਕਰਨੀ ਆ ਕਣਕ ਦੀ ਫੁਟਾਰ ਦੀ, ਵੀ ਕਣਕ ਨੂੰ ਫੁਟਾਰ ਕਿੱਦਾਂ ਜ਼ਿਆਦਾ ਲਈਏ। ਜਿਸ ਖੇਤ ਦੇ ਵਿੱਚ ਮੈਂ ਖਲੋਤਾ, ਸਾਡਾ ਆਪਣਾ ਹੀ ਖੇਤ ਹੈ। ਨਵਿਆ ਟੱਚ ਦੀ ਸਤਾਰ ਬਹੱਤਰ ਕਣਕ ਹੈ, ਸਿੰਜੈਂਟਾ ਦੀ ਡਿਵੀਡੈਂਡ ਦਵਾਈ ਨਾਲ ਟਰੀਟਡ ਸੀ। ਇਹ ਬੀਜੀ ਅਸੀਂ ਵਾਹਣ ਤੋਂ ਬਾਅਦ ਵਾਲੀ ਕਣਕ ਹੈ, ਵਾਹਣ ਕਰਕੇ ਬੀਜੀ ਸੀ ਸਬਜ਼ੀ, ਅਸੀਂ ਐਰਕਾ ਮਟਰ ਨਹੀਂ ਲਾਏ। ਸੋ ਕਿਸਾਨ ਦੋਸਤੋ, ਅੱਜ ਇਹ ਕਣਕ ਹੈਗੀ ਹੈ ਚਾਲੀ ਇਕਤਾਲੀ ਦਿਨ ਦੀ। ਇਹਨੂੰ ਜਦੋਂ ਅਸੀਂ ਪਾਣੀ ਲਾਇਆ, ਪਾਣੀ ਲਾਉਣ ਤੋਂ ਚਾਰ ਦਿਨ ਪਹਿਲਾਂ ਅਸੀਂ ਇਹਦੇ ਵਿੱਚ ਪੈਂਤੀ ਕਿਲੋ ਯੂਰੀਆ, ਸਾਢੇ ਚਾਰ ਕਿਲੋ ਨੱਬੇ percent double U D G sulphur ਤੇ ਨਾਲ ਕਾਰਬਨ ਬੇਸ ਇੱਕ ਪ੍ਰੋਡਕਟ ਆਉਂਦਾ ਹੈ ਜੀਓਕਸੋਲ, ਉਹ ਪਾਇਆ ਸੀ। ਕਣਕ ਦੀ ਫੁਟਾਰ ਵੀ ਬਹੁਤ ਵਧੀਆ ਹੈ, ਲੰਬਾਈ ਵੀ ਬਹੁਤ ਵਧੀਆ ਹੈ। ਜਿਸ ਤਰ੍ਹਾਂ ਮੈਂ ਵੇਖ ਰਿਹਾ ਸੀ ਕਣਕ ਦੇ ਵਿੱਚ ਮਤਲਬ ਮੇਜਰ ਤਿੰਨ ਤੋਂ ਚਾਰ ਡੰਡੇ ਮੇਜਰ ਫੁਟਾਰਾਂ ਆ ਗਈਆਂ, ਤੇ ਉਹ ਜਿਹੜੇ ਚਾਰ ਪਾਈਪ ਨਿਕਲੇ ਆ, ਚਾਰ ਫੁਟਾਰਾਂ ਵੱਡੀਆਂ ਨਿਕਲੀਆਂ, ਉਹਦੇ ਵਿੱਚੋਂ ਦੋ ਦੋ ਤਿੰਨ ਤਿੰਨ ਨਵੀਆਂ ਫੁਟਾਰਾਂ ਥੱਲੇ ਬਣਨੀਆਂ ਸ਼ੁਰੂ ਹੋ ਗਈਆਂ। ਅਸੀਂ ਮਤਲਬ ਖੁਸ਼ ਹਾਂ ਵੀ ਸਾਡੀ ਕਣਕ ਮੌਸਮ ਦੇ ਹਿਸਾਬ ਨਾਲ, ਸਭ ਕਾਜ ਦੇ ਹਿਸਾਬ ਨਾਲ ਬੜੀ ਵਧੀਆ ਹੈ। ਸਵਾਲ ਸੀ ਕਿਸਾਨ ਭਰਾਵਾਂ ਦਾ ਵੀ ਅਸੀਂ ਆਪਣੀ ਗਰਮੀ ਦੇ ਵਿੱਚ ਹੋਈ ਬੀਜੀ ਕਣਕ ਕੋਲੋਂ ਫੁਟਾਰ ਜ਼ਿਆਦਾ ਕਿੱਦਾਂ ਲੈ ਸਕਦੇ ਹਾਂ। ਕਿਸਾਨ ਦੋਸਤੋ, ਮਾਰਕੀਟ ਦੇ ਵਿੱਚ ਬਹੁਤ ਬਹੁਤ ਵਧੀਆ ਬਾਇਓਲੋਜੀਕਲ ਪ੍ਰੋਡਕਟ ਆਉਂਦੇ ਆ, ਜਿਹਦੇ ਵਿੱਚ ਤੁਸੀਂ biovita ਲੈ ਸਕਦੇ ਜੇ, ਜਿਹਦੇ ਵਿੱਚ ਤੁਸੀਂ biozyme ਲੈ ਸਕਦੇ ਜੇ, ਜਿਹਦੇ ਵਿੱਚ ਤੁਸੀਂ ਸਮਰਾਟ ਪਲੱਸ ਨਾਂ ਦਾ ਇੱਕ ਅਮੀਨੋ ਐਸਿਡ ਬੇਸ ਪ੍ਰੋਡਕਟ ਆਉਂਦਾ ਲੈ ਸਕਦੇ ਸੀ। geoxol geoxol ਅਸੀਂ ਪਾ ਲਿਆ, ਤੁਸੀਂ ਵੀ geoxol ਦਸ ਕਿਲੋ ਕਾਰਬਨ ਬੇਸ ਪ੍ਰੋਡਕਟ ਹੈ, ਪਾ ਸਕਦੇ ਜੀ। ਮਾਈਕੋਰੈਜ਼ਾ ਇੱਕ ਚੰਗੀ ਬੈਕਟੀਰੀਆ ਬੇਸ ਖਾਦ ਆ, ਉਹ ਵੀ ਤੁਸੀਂ ਇੱਕ ਪੈਕਟ ਤੋਂ ਡੇਢ ਪੈਕਟ ਆਪਣੇ ਖੇਤ ਦੇ ਵਿੱਚ ਪਾ ਸਕਦੇ ਜੀ। ਸਵਾਲ ਵੀ ਕਲੀਅਰ ਕਰਦੇ ਆ ਵੀ ਮਾਈਕੋਰਾਜ਼ ਦੇ ਨਾਲ ਸਲਫਰ ਨਹੀਂ ਪਾਉਣਾ। ਦੂਜੀ ਜਿਹੜੀ ਚਾਰ ਬਾਇਓ ਦੱਸੀ ਆ, ਉਹਦੇ ਨਾਲ ਤੁਸੀਂ ਸਲਫਰ ਵੀ ਯੂਰੀਆ ਦੇ ਵਿੱਚ ਐਡ ਕਰਕੇ ਪਾ ਸਕਦੇ ਜੇ, ਮਾਈਕੋਰਾਜ਼ੇ ਦੇ ਨਾਲ ਸਲਫਰ ਨਹੀਂ ਪਾਉਣਾ। ਇਹ ਵੀ ਮੇਰੇ ਕਿਸੇ ਜ਼ਿਮੀਂਦਾਰ ਭਰਾ ਦਾ ਸਵਾਲ ਸੀ ਵੀ ਇਕੱਠਾ ਪਾ ਦਈਏ, ਨਹੀਂ ਪਾਉਣਾ। ਸਲਫਰ ਇੱਕ ਖਾਦ ਨਾਲ ਪਾਓ, ਮਾਈਕੋਰੈਜ਼ਾ ਇੱਕ ਖਾਦ ਨਾਲ ਪਾਓ, ਜਾਂ ਫਿਰ ਖਾਦ ਦੇ ਨਾਲ ਸਮਰਾਟ ਪਲੱਸ ਪਾ ਲਓ, ਖਾਦ ਦੇ ਨਾਲ geoxol ਪਾ ਲਓ, ਖਾਦ ਦੇ ਨਾਲ ਸਾਗਾਰਿਕਾ ਪਾ ਲਓ, ਸਲਫਰ ਵੀ ਪਾ ਲਓ, ਪੈ ਜਾਏਗਾ। ਸੋ ਕਿਸਾਨ ਦੋਸਤੋ, ਇਸ ਕਣਕ ਦੀ ਫੁਟਾਰ ਵੀ ਚੰਗੀ ਆ ਪਹਿਲੀ ਖਾਦ ਦੇ ਨਾਲ। ਅੱਜ ਅਸੀਂ ਇਹਨੂੰ ਸਪਰੇਅ ਕਰਨੀ ਆ ਬਾਥੂ ਦੀ, ਦੋ ਫੋਰ ਡੀ ਇੱਕ ਲੀਟਰ ਤਿੰਨ ਕਿੱਲੇ 'ਚ ਬਾਥੂ ਮਾਰਨ ਲਈ ਸਪਰੇਅ ਕਰਾਂਗੇ। ਸਪਰੇਅ ਤੋਂ ਠੀਕ ਪੰਜਵੇਂ ਜਾਂ ਛੇਵੇਂ ਦਿਨ, ਛੇਵੇਂ ਦਿਨ ਹੀ ਅਸੀਂ ਇਹਨੂੰ ਦੋਹਰੇ ਯੂਰੀਆ ਨਹੀਂ ਪਾਉਣੀ, ਦੋਹਰੇ ਯੂਰੀਆ ਨਹੀਂ ਪਾਉਣੀ। ਅਸੀਂ ਨੈਨੋ ਯੂਰੀਆ ਅੱਧਾ ਲੀਟਰ ਨਾਲ ਲਗਭਗ ਸੱਤ ਸੌ ਸਾਢੇ ਸੱਤ ਸੌ ਗ੍ਰਾਮ ਅਸੀਂ ਮੈਗਨੀਜ਼ ਲਵਾਂਗੇ, ਨਾਲ ਅਸੀਂ ਅਮੀਨੋ ਐਸਿਡ ਪ੍ਰੋਡਕਟ ਆਉਂਦਾ ਸਮਰਾਟ ਪਲੱਸ ਜਾਂ ਫਲੇਮਬਰਗ, ਇੱਕ ਸੀਵੀਡ ਬੇਸ ਪ੍ਰੋਡਕਟ ਆਉਂਦਾ ਹੈ ਪ੍ਰੀਵਿਡ। ਤੁਸੀਂ ਬਾਇਓਜ਼ੈਮ ਵੀ ਲੈ ਸਕਦੇ ਜੇ, biovita ਵੀ ਲੈ ਸਕਦੇ ਜੇ, ਸਾਗਾਰਿਕਾ ਲਿਕਵਿਡ ਵੀ ਲੈ ਸਕਦੇ ਜੇ। ਇਹ ਪ੍ਰੋਡਕਟ ਵੀ ਤੁਸੀਂ ਸਪਰੇਅ ਦੇ ਵਿੱਚ ਪਾ ਕੇ ਤੇ ਆਪਣੀ ਕਣਕ ਤੋਂ ਜ਼ਿਆਦੀ ਫੁਟਾਰ ਲੈ ਸਕਦੇ ਜੇ। ਸੋ ਕਿਸਾਨ ਦੋਸਤੋ, ਬਾਰਡਰਾਂ ਤੇ ਕਿਸਾਨ ਜਥੇਬੰਦੀਆਂ ਖੇਤੀ ਦੀ ਐਮਐਸਪੀ ਲਈ ਲੜ ਰਹੀਆਂ, ਕੁਛ ਜਥੇਬੰਦੀਆਂ ਉੱਥੇ ਜਾ ਕੇ ਲੜ ਰਹੀਆਂ, ਕੁਛ ਸਾਡੀਆਂ ਪੰਜਾਬ ਦੀਆਂ ਤੇ ਭਾਰਤ ਦੀਆਂ ਜਥੇਬੰਦੀਆਂ ਹਾਲੇ ਵੀ ਸਾਈਡ ਤੇ ਹੋ ਕੇ ਇਹ ਸਾਰੇ ਵਰਤਾਰੇ ਨੂੰ ਵੇਖ ਰਹੀਆਂ। ਮੈਂ ਬੇਨਤੀ ਕਰਦਾ ਹਾਂ, ਮੰਗ ਤੇ ਸਾਰਿਆਂ ਦੀ ਇੱਕੋ ਹੀ ਆ ਵੀ ਸਾਡੀਆਂ ਫਸਲਾਂ ਤੇ ਐਮਐਸਪੀ ਦਿੱਤੀ ਜਾਵੇ। ਜੇ ਉਹਨਾਂ ਤੁਹਾਡੇ ਨਾਲ ਨਹੀਂ ਵਿਚਾਰ ਵਟਾਂਦਰਾ ਕੀਤਾ, ਉਹ ਬਹਿ ਗਏ ਆ, ਤੇ ਡੱਲੇਵਾਲ ਸਾਹਿਬ ਨੇ ਹੁਣ ਐਂਡ ਸਿਰੇ ਲਾਤਾ ਵੀ ਫਿਰ ਮਰਨ ਵਰਤ ਰੱਖ ਲਿਆ। ਮੇਰੇ ਖਿਆਲ ਨਾਲ ਉੱਨੀ ਵੀਹ ਦਿਨ ਹੋ ਗਏ ਆ ਮਰਨ ਵਰਤ ਤੇ ਬੈਠਿਆਂ ਨੂੰ। ਮਿਸਲਾਂ ਦੇ ਵਿੱਚ ਵੀ ਬੜੇ ਬੜੇ ਵੱਡੇ ਵਖਰੇਵੇਂ ਸੀ, ਪਰ ਜਦੋਂ ਪੰਥ ਤੇ ਗੱਲ ਆਉਂਦੀ ਸੀ, ਪੰਜਾਬ ਤੇ ਗੱਲ ਆਉਂਦੀ ਸੀ, ਪੰਜਾਬੀਅਤ ਤੇ ਗੱਲ ਆਉਂਦੀ ਸੀ, ਮਿਸਲਾਂ ਵੀ ਸਾਰੀਆਂ ਇਕਮੁੱਠ ਹੋ ਕੇ, ਇਕੱਤਰ ਹੋ ਕੇ ਉਸ ਸਮੇਂ ਦੇ ਜਾਬਰ ਵਿਰੁੱਧ, ਹਕੂਮਤ ਵਿਰੁੱਧ ਲੜਦੀਆਂ ਸੀ। ਬੇਨਤੀ ਹੈ, ਕਰੋ ਕੋਈ ਹੀਲਾ ਤੇ ਇਕੱਤਰ ਦੇ ਨਾਲ ਜਿੱਦਾਂ ਪਹਿਲਾ ਕਿਸਾਨ ਮੋਰਚਾ ਲਾਇਆ ਸੀ, ਸਾਰੇ ਇਕਮੁੱਠ ਹੋ ਕੇ ਆਪਾਂ ਪੰਧੇਰ ਸਾਹਿਬ, ਡੱਲੇਵਾਲ ਸਾਹਿਬ ਦੇ ਮਗਰ ਜਾ ਕੇ ਜਾਂ ਬਰਾਬਰ, ਮਗਰ ਵੀ ਨਾ ਕਹੀਏ, ਬਰਾਬਰ ਹੋ ਕੇ ਆਪਣੇ ਐਮਐਸਪੀ ਲਈ ਲੜੀਏ। ਸੋ ਕਿਸਾਨ ਦੋਸਤੋ, ਖੇਤੀ ਨਾਲ ਸੰਬੰਧਿਤ ਤੁਹਾਡੀ ਕੋਈ ਵੀ ਇਨਕੁਆਇਰੀ ਹੋਵੇ, ਮੇਰਾ ਨੰਬਰ ਬਾਨਵੇਂ ਇੱਕ ਸੌ ਸੱਠ ਨੜਿਨਵੇਂ ਇੱਕ ਅਠਾਸੀ ਤੇ ਮੇਰੇ ਨਾਲ ਸੰਪਰਕ ਕਰ ਲਿਓ। ਆਉਣ ਵਾਲੇ ਦਿਨਾਂ ਦੇ ਵਿੱਚ ਦਸਵੇਂ ਪਾਤਸ਼ਾਹ ਦੇ ਪਰਿਵਾਰ ਦੇ ਸ਼ਹੀਦੀ ਦਿਹਾੜੇ ਆ ਜਾਏ, ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਸ਼ਹੀਦ ਹੋਏ ਆ। ਆਪਣੇ ਬੱਚਿਆਂ ਨੂੰ ਪਾਤਸ਼ਾਹ ਨੇ ਸ਼ਹੀਦੀਆਂ ਕਿਉਂ ਪਾਈਆਂ, ਪਾਤਸ਼ਾਹ ਦੇ ਬੱਚਿਆਂ ਦੀਆਂ ਸ਼ਹੀਦੀਆਂ ਕਿਉਂ ਹੋਈਆਂ, ਸਾਰੇ ਇਤਿਹਾਸ ਤੋਂ ਜਾਣੂ ਕਰਵਾਇਓ। ਨਾਮ ਜਪੋ, ਕਿਰਤ ਕਰੋ, ਵੰਡ ਛਕੋ। ਅੱਜ ਦੀਆਂ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ, ਗੁਰੂ ਫਤਿਹ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।